ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਰਜੀਤ ਬੋਲਦਾ ਇਹਦਾ ਜੀਜਾ। ਅਮਨਦੀਪ?
ਹਾਂਜੀ।
ਅੱਛਾ ਅੱਛਾ, ਮੈਂ ਤਾਂ ਪਹਿਲਾਂ ਡਰ ਗਿਆ, ਮੈਂ ਕਿਤੇ ਮੇਰੇ ਘਰ ਵਾਲੀ ਨੇ ਫੋਨ ਚੱਕ ਲਿਆ।
ਨਹੀਂ ਜੀ।
ਹੋਰ ਕੀ ਹੈ, ਤਾਂ ਤੂੰ ਆਈ ਹੋਈ ਹੈ ਨਾ ਇੱਥੇ, ਤੇ ਮੈਂ ਤੇਰੇ ਵਾਲੇ ਨੰਬਰ ਤੇ ਲਾਇਆ ਫੋਨ, ਤੇ ਮੈਂ ਆਵਾਜ਼ ਤੁਹਾਡੀ ਦੋਨਾਂ ਭੈਣਾਂ ਦੀ ਇੱਕੋ ਜਿਹੀ ਹੈਗੀ, ਤੇ ਮੈਂ ਡਰ ਗਿਆ ਇਸ ਗੱਲ ਮੈਂ ਇਸ ਗੱਲੋਂ ਡਰ ਗਿਆ, ਮੈਂ ਕਿਹਾ ਵੀ ਕਿਤੇ ਉਹਨੇ ਨਾ ਚੱਕ ਲਿਆ ਹੋਵੇ ਫੋਨ।
ਹੂੰ। ਫਿਰ ਕੀ, ਉਹਨੇ ਚੱਕ ਲਿਆ ਤਾਂ ਕਹਿ ਦਿੰਦੇ ਤੁਹਾਡੇ ਵਾਲਾ ਫੋਨ ਮਿਲਦਾ ਨਹੀਂ, ਮੈਂ ਉਹਦੇ ਵਾਲਾ ਚੱਕ ਲਿਆ।
ਹਾਂ, ਮਿਲਦਾ ਨਹੀਂ ਜਮਾਂ, ਤੂੰ ਕਢਾਏਂਗੀ ਘਰੋਂ ਤੂੰ ਮੈਨੂੰ। ਹੂੰ।
ਤੇ ਕਹਿ ਦਿੰਦੇ ਨਹੀਂ ਮਿਲਦਾ ਰਾਂਝੀ ਤੋਂ ਬਾਹਰ ਹੋਰ ਕਿਵੇਂ?
ਤੂੰ ਚੱਲ ਚੱਲ ਠੀਕ ਹੈ, ਮੇਰੀ ਗੱਲ ਸੁਣ ਚੰਗਾ, ਤੂੰ ਨਾ ਦੁਬਾਰੇ ਜਦੋਂ ਫੋਨ ਲਾਇਆ ਨਾ, ਮੈਂ ਕਹਿ ਦੂੰਗਾ ਠੀਕ ਹੈ ਤੇਰਾ ਫੋਨ ਮਿਲਦਾ ਨਹੀਂ ਸੀ, ਮੈਂ ਤਾਂ ਹੀ ਮੇਰੇ ਸਾਲੀ ਵਾਲੇ ਨੰਬਰ ਤੇ ਲਾ ਲਿਆ।
ਔਰ ਕਹਿ ਦਿੰਦੇ ਫਿਰ ਕੀ ਹੈ, ਤੇ ਕੋਈ ਦਿੱਕਤ ਥੋੜੀ ਹੈ।
ਤੇ ਜਿਵੇਂ ਦਿੱਕਤ ਵਾਲੀ ਗੱਲ ਨਹੀਂ, ਦਿੱਕਤ ਤਾਂ ਉਹ ਆਖੂਗੀ ਚੰਗਾ ਫਿਰ ਸਾਲੀ ਨੂੰ ਰੱਖ ਲਾ, ਤੇ ਫਿਰ ਰਹਿਣਾ ਤੂੰ ਵੀ ਨਹੀਂ ਤੇ ਰਹਿਣਾ ਉਹਨੇ ਵੀ ਨਹੀਂ। ਜਾਣਦਾ ਦੋਨਾਂ ਭੈਣਾਂ ਨੂੰ ਮੈਂ ਤੁਹਾਡੇ ਦੋਨਾਂ ਨੂੰ।
ਰਹਿ ਜੂੰਗੀ।
ਹੈਂ, ਹੋਰ ਇੱਥੇ ਕੀ ਹੈ, ਤਾਂ ਗੱਲ ਸੁਣਦੇ ਨਹੀਂ ਤੁਸੀਂ। ਹੂੰ।
ਮੈਂ ਰਹਿ ਜੂੰਗੀ ਫਿਰ, ਉਹ ਕਹੂਗੀ ਤਾਂ ਮੈਂ ਰਹਿ ਜੂੰਗੀ।
ਕੀ ਰਹਿ ਜਾਏਗਾ ਤੂੰ? ਕੁਛ ਨਹੀਂ ਰਹਿੰਦੀ ਤੂੰ, ਤੂੰ ਤਾਂ ਸਵਾਦ ਸਵਾਦ ਲੈਂਦੀ ਹੈ ਇਕੱਲਾ ਮੇਰੇ।
ਲੈ ਸਵਾਦ ਲੈਣੀ ਕੀ, ਤੁਹਾਡਾ ਘਰ ਵੀ ਪਾਲ ਦੂੰਗੀ ਸਵਾਦ ਲੈਣੀ ਤਾਂ।
ਹਾਂ, ਕੁਛ ਨਹੀਂ, ਉਹ ਤਾਂ ਉਹ ਤਾਂ ਉਹ ਮੌਕੇ ਦੀ ਜੋ ਗੱਲ ਆ ਗਈ ਨਾ, ਕਹਿਣ ਦੀ ਗੱਲ ਹੀ ਹੁੰਦੀ ਹੈ ਸਾਲੀ ਅੱਧੀ ਘਰ ਵਾਲੀ, ਤੇ ਜਦੋਂ ਘਰ ਵਾਲੀ ਵਾਲੀ ਗੱਲ ਆਉਂਦੀ ਹੈ ਨਾ, ਉਦੋਂ ਉਦੋਂ ਖੜਦੀਆਂ ਹੀ ਨਹੀਂ ਸਾਲੀਆਂ ਉਦੋਂ।
ਐਵੇਂ ਥੋੜ੍ਹੀ ਹੋ ਸਕਦਾ, ਖੜਨਾ ਪੈਂਦਾ ਹੀ ਹੈ ਖੜਨ ਵਾਲੇ ਥਾਂ 'ਤੇ ਤਾਂ।
ਹੂੰ।
ਖੜਨ ਵਾਲੀ ਥਾਂ 'ਤੇ ਤਾਂ ਖੜਨਾ ਹੀ ਪੈਂਦਾ ਹੈ।
ਕਿਤੇ ਨਹੀਂ ਖੜਦੇ ਤੁਸੀਂ, ਗੱਲ ਹੀ ਨਹੀਂ ਸੁਣਨੀ ਬਾਅਦ ਚ ਤੁਸੀਂ ਮੇਰੀ।
ਕਿਉਂ ਨਹੀਂ ਸੁਣਨੀ?
ਹੂੰ, ਬਾਅਦ 'ਚ ਤਾਂ ਬਸ ਪੈਂਦੀਆਂ 'ਚ ਕੋਈ ਨਹੀਂ ਖੜਦਾ, ਬਾਅਦ ਚ ਆਖੂ ਵੀ ਠੀਕ ਹੈ ਚਲ ਕੋਈ ਨਹੀਂ, ਪੈਣ ਦੇ ਹੁਣ ਜੀਜੇ ਤੇ। ਹੂੰ।
ਅੱਛਾ, ਵਿਸ਼ਵਾਸ ਹੈ ਨਹੀਂ ਕਿ ਤੁਹਾਨੂੰ ਸਾਲੀ 'ਤੇ?
ਹੈਂ, ਸਾਲੀ ਤੇ ਵਿਸ਼ਵਾਸ ਤਾਂ ਹੈਗਾ ਹੀ ਹੈ, ਕਿਉਂ ਨਹੀਂ ਮੈਨੂੰ, ਪਰ ਵਿਸ਼ਵਾਸ ਵਿਸ਼ਵਾਸ ਕਈ ਵਾਰੀ ਤੋੜ ਦਿੰਦੇ ਹੁੰਦੇ ਨਾ।
ਬਸ। ਲੈ ਥੋੜ੍ਹੀ ਹੈ, ਐ ਥੋੜ੍ਹੀ ਹੋ ਸਕਦਾ ਤੋੜਨਾ ਵਿਸ਼ਵਾਸ, ਥੋੜ੍ਹੀ ਤੋੜੀਦਾ ਹੁੰਦਾ।
ਹੂੰ।
ਮਸਾਂ ਮਸਾਂ ਸਾਨੂੰ ਸਾਡਾ ਇੰਨਾ ਸੋਹਣਾ ਜੀਜੂ ਮਿਲਿਆ ਗੱਲਾਂ ਮਾਰਨ ਨੂੰ, ਅਸੀਂ ਵਿਸ਼ਵਾਸ ਥੋੜ੍ਹੀ ਤੋੜਾਂਗੇ।
ਗੱਲਾਂ ਮਾਰਨ ਨੂੰ ਕਿ ਹੋਰ ਸਾਰਾ ਕੁਝ ਕਰਨ ਨੂੰ, ਪਹਿਲਾਂ ਇਹ ਦੱਸ।
ਹਾਂ ਹਾਂ, ਸਾਰਾ ਕੁਛ ਕਰਨ ਨੂੰ।
ਅੱਛਾ ਕਿ ਖੇਤ।
ਹੂੰ।
ਹੂੰ, ਕੀ ਕਰਦੀ ਸੀ ਫਿਰ ਤੂੰ ਇੱਥੇ ਹੁਣ ਘਰੇ?
ਕੁਛ ਨੀ, ਮਸ਼ੀਨ 'ਚ ਕੱਪੜੇ ਲਾ ਕੇ ਆਈ ਹਾਂ, ਕੱਪੜੇ ਧੋਂਦੀ ਸੀਗੀ।
ਅੱਛਾ, ਕੱਪੜੇ ਲਾ ਕੇ ਆਈ ਹੈ?
ਹਾਂ, ਪਾ ਕੇ ਆਈ ਮਸ਼ੀਨ ਦੇ ਵਿੱਚ।
ਮੈਂ ਅੱਛਾ ਅੱਛਾ, ਤੂੰ ਆ ਕੇ ਕੱਪੜੇ ਲਾ ਕੇ ਆਈ, ਮੈਂ ਤਾਂ ਇੱਥੇ ਬੈਠਾ, ਕੱਪੜੇ ਕਿਵੇਂ ਲਾ ਲਏ ਫਿਰ ਤਾਂ ਹੈ?
ਨਹੀਂ।
ਹੋਰ ਕਿਹੜਾ ਹੋਰ ਕਿ- ਹੋਰ ਕਿਹੜਾ ਆ ਗਿਆ ਕੱਪੜੇ ਲਾਹੁਣ ਵਾਲਾ?
ਨਹੀਂ। ਹੋਰ ਇਹੋ ਜਿਹਾ ਕੋਈ ਵੀ ਨਹੀਂ।
ਹੂੰ।
ਹੂੰ। ਉਹ ਤੇਰੀ ਭੈਣ ਕੀ ਕਰਦੀ ਤੇਰੀ?
ਕੁਛ ਨੀ, ਸਬਜ਼ੀ ਕੱਟੀ ਜਾਂਦੀ ਹੈ।
ਅੱਛਾ।
ਹਾਂਜੀ।
ਕੋਲੇ ਹੈ ਨੀ?
ਕੋਈ ਹੈ ਨਹੀਂ।
ਹੂੰ।
ਮੈਂ ਕੱਟਦੀ ਹਾਂ।
ਅੱਛਾ ਜੀ।
ਹਮ।
ਜੇ ਉਹਨੇ ਪੁੱਛ ਲਿਆ ਬਾਅਦ ਚ ਕਿਹਦਾ ਫੋਨ ਆਇਆ ਤਾਂ ਫਿਰ ਕਿਹਦਾ ਆਖੇਂਗੀ, ਬॉयਫ੍ਰੈਂਡ ਦਾ?
ਹਾਂ, ਬॉयਫ੍ਰੈਂਡ ਤਾਂ ਉਹਨੂੰ ਪਤਾ ਹੀ ਨਹੀਂ ਹੈ, ਨਹੀਂ ਪਤਾ ਹੀ ਹੈ।
ਫਿਰ ਹੋਰ ਹੋਰ ਤੂੰ ਕੀ ਹੋਰ ਤੂੰ ਕਿਹਦਾ ਬਹਾਨਾ ਮਾਰੇਂਗੀ? ਕੁਦਰਤੀ ਮਨ ਲਾ ਜੇ ਉੱਤੇ ਆ ਜੇ ਤੇਰੇ ਉੱਤੇ ਉਹ।
ਤੇ ਆ ਗਈ ਤੇ ਮੈਂ ਬੋਲੂੰਗੀ ਨਾ ਉਹਨੂੰ, ਤੂੰ ਫੋਨ ਕੱਟ ਦੋਗੇ ਤੁਸੀਂ, ਕਹੂੰਗੀ ਸਰੀਰ ਆਇਆ ਕਿਸੇ ਦਾ।
ਹੂੰ।
ਕਹੂੰਗੀ ਸਰੀਰ ਆਇਆ ਹੈ।
ਹੂੰ, ਅੱਛਾ ਕਿ ਜਾ ਕੇ ਦੇਖ ਲਿਆ, ਜੇ ਦੇਖ ਲਿਆ ਆ ਕੇ ਫਿਰ ਤੂੰ ਜਮੇ ਮਰਾਉਣ ਵਾਲੇ ਕੰਮ ਕਰਦੇ ਤੂੰ ਤਾਂ।
ਹਮ।
ਆਪਣੇ ਰਿਲੇਸ਼ਨ ਦਾ ਨੂੰ ਪਤਾ, ਰਿਲੇਸ਼ਨ ਰਿਲੇਸ਼ਨ ਦਾ ਪਤਾ ਲੱਗ ਗਿਆ ਤਾਂ ਜਮੇ ਹੀ ਕਰ ਦੂਗੀ ਕੰਮ ਡਾਊਨ।
ਐਵੇਂ ਨਹੀਂ ਨਹੀਂ ਪਤਾ ਲੱਗਣ ਦਿੰਦੇ।
ਕਿਉਂ ਨਹੀਂ ਪਤਾ ਲੱਗਣ ਦਿੰਦੇ ਤੂੰ?
ਤਿੰਨ ਸਾਲ ਹੋ ਗਏ, ਪਤਾ ਲੱਗਣ ਦਿੱਤਾ ਹੈ?
ਪਤਾ ਤਾਂ ਲੱਗਣ ਦਿੱਤਾ, ਪਰ ਕਈ ਵਾਰੀ ਨਾ ਪਤਾ ਚੱਕਰ ਕੀ ਪੈਂਦਾ, ਤੈਨੂੰ ਮੈਂ ਗੱਲ ਦੱਸਾਂ।
ਹਮ।
ਚੱਕਰ ਕਈ ਵਾਰੀ ਇਹੋ ਜਿਹਾ ਪੈ ਜਾਂਦਾ ਹੈ ਕਿ ਬੰਦੇ ਨੂੰ ਆਪ ਨੂੰ ਨਹੀਂ ਪਤਾ ਲੱਗਦਾ ਮੇਰੇ ਨਾਲ ਹੋਈ ਕੀ ਜਾਂਦਾ।
ਇਹ ਤਾਂ ਗੱਲ ਸਹੀ ਹੈ ਜੀ।
ਹਾਂ, ਕਈ ਵਾਰੀ ਆਪ ਨੂੰ ਨਹੀਂ ਪਤਾ ਲੱਗਦਾ ਵੀ ਹੋਈ ਕੀ ਜਾਂਦਾ ਸਾਡੇ ਨਾਲ।
ਹਮ।
ਹੂੰ।
ਸਹੀ ਹੈ ਤਾਂ।
ਹੂੰ। ਤੇ ਇਸ ਕਰਕੇ ਬਚਾ ਹਾਂ।
ਚਲੋ ਠੀਕ ਹੈ ਜੀਜੂ, ਫਿਰ ਜ਼ਿਆਦਾ ਰਿਸਕ ਨਹੀਂ ਲੈਂਦੇ ਆਪਾਂ, ਠੀਕ ਆ ਫਿਰ।
ਠੀਕ ਹੈ, ਜ਼ਿਆਦਾ ਰਿਸਕ ਨਹੀਂ, ਗੱਲ ਤਾਂ ਪੂਰੀ ਕਰ ਲਓ ਮੇਰੇ ਨਾਲ, ਐਂ ਤਾਂ ਰਿਸਕ ਜਮਾਂ ਹੀ ਮਰਾ ਦੇਗਾ ਤੂੰ ਮੈਨੂੰ ਜਮਾਂ ਹੀ। ਦੋ ਦੋ ਮਿੰਟ ਗੱਲ ਤਾਂ ਕਰ ਲੈ, ਰਿਸਕ ਮੇਰੇ ਤੇ ਆ ਜਾਊਗਾ ਰਿਸਕ ਸਾਰਾ।
ਕੀ ਪਤਾ।
ਮੇਰਾ ਮੇਰਾ
ਹੋਰ ਤੁਸੀਂ ਗੱਲ ਨਾਲੇ ਡਰੀ ਜਾਂਦੇ ਹੋ, ਨਾਲੇ ਡਰਾਈ ਜਾਂਦੇ ਹੋ, ਫਿਰ ਐਂ ਗੱਲ ਥੋੜੀ।
ਡਰਾਈ ਨਹੀਂ ਜਾਂਦਾ, ਮੈਂ ਇਹ ਕਹਿੰਦਾ ਵੀ ਖੇਤ ਦੇ ਵਿੱਚ ਬੀਜ ਰੱਖੇ ਹੈਗੇ ਆਪਾਂ ਗੰਨੇ।
ਹੂੰ।
ਤੈਨੂੰ ਮੈਂ ਦੱਸਦਾ ਤਰੀਕਾ, ਤੇ ਤੂੰ ਤੇਰੀ ਭੈਣ ਨੂੰ ਕਹਿ ਦੇ ਵੀ ਮੈਂ ਨਾ ਜਾਨੀ ਆ ਖੇਤ ਤੇ ਗੰਨੇ ਚੂਪ ਆਵਾਂ ਨਾਲੇ ਜਾ ਕੇ।
ਕਹਿ ਦੂੰਗੀ।
ਤੇ ਫਿਰ ਗੰਨੇ ਕਿਹੜੇ ਚੂਪਣੇ ਆ ਤੈਨੂੰ ਪਤਾ ਹੀ ਆ, ਆਪਾਂ ਚੁੱਪੇ ਗੰਨਾ ਕਿ
ਹੂੰ।
ਹੈਂ?
ਆਏ ਤਾਂ ਖੇਤ ਚੂਪਾਂਗੇ।
ਕਿਹੜੇ ਗੰਨੇ ਚੂਪੇਂਗੀ, ਖੇਤ ਵਾਲੇ ਗੰਨੇ ਚੂਪੇਂਗੀ?
ਕਾਲੇ ਚੂਪੂੰਗੀ ਮੈਂ। ਗੰਨਾ ਤਾਂ ਬਥੇਰਾ ਮਿੱਠਾ ਹੈ।
ਹੂੰ।
ਗੰਨਾ ਤਾਂ ਬਥੇਰਾ ਮਿੱਠਾ ਹੈ।
ਅੱਛਾ, ਫੇਰ ਉਹ ਗੰਨੇ ਖੇਤ ਵਾਲੇ ਬਾਹਲੇ ਮਿੱਠੇ ਹੈਗੇ, ਉਹ ਤਾਂ ਉਹ ਗੰਨੇ ਤਾਂ ਬਹਾਨੇ ਬਹਾਨਾ ਮਾਰਨ ਵਾਸਤੇ ਆ ਉਹ ਤਾਂ।
ਹੂੰ।
ਇੱਕ ਬੱਬੂ ਮਾਨ ਦਾ ਗਾਣਾ ਨਹੀਂ ਸੀ, ਮਿਲਣਾ ਹੋਵੇ ਜੇ ਪਹਿਲੀ ਉਮਰ ਕੁੜੀ ਨੂੰ ਤੇ ਸੇਫ ਜਗ੍ਹਾ ਨਹੀਂ ਕੋਈ ਕਮਾਦ ਵਰਗੀ, ਹਨਾ?
ਹਾਂ।
ਉਹ ਕਮਾਦ ਤਾਂ ਬਸ ਆਪਾਂ ਫਿਰ ਬਹਾਨੇ ਨੂੰ ਬੀਜਿਆ, ਅਸਲੀ ਗੰਨਾ ਤਾਂ ਆਪਣੇ ਵਾਲਾ ਹੀ ਹੈ। ਹੂੰ। ਉਹ ਨਹੀਂ ਹੈਗੇ ਗੰਨੇ ਚ। ਹੈਲੋ, ਮੈਂ ਗੰਨਾ ਚੂਪਣ ਆਉਣੀ ਹੈਗੇ?
ਹੂੰ।
ਗੰਨਾ ਚੂਪਣ ਆਉਣੀ ਆ ਫਿਰ?
ਹਾਂ, ਠੀਕ ਹੈ।
ਚੰਗਾ, ਆ ਜਾ ਫਿਰ, ਮੈਂ ਤਿਆਰ ਕਰੀ ਬੈਠਾ ਗੰਨਾ ਫਿਰ।
ਠੀਕ।
ਠੀਕ ਆ।